ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਵੀਡੀਓ ਹੋਵੇ, ਸਾਡੇ ਚੈਨਲ ਤੇ ਜਰੂਰ ਭੇਜੋ। ਹੁਣ ਤੁਸੀਂ ਦੇਖੋ ਸਾਰੀ ਵੀਡੀਓ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਦੀਆਂ ਤਸਵੀਰਾਂ ਨੇ ਟਾਵਰ ਮੋਰਚੇ ਦੀਆਂ, ਜਿੱਥੇ ਤੁਹਾਨੂੰ ਤਕਰੀਬਨ ਪਤਾ ਹੀ ਆ, ਭਾਈ ਗੁਰਜੀਤ ਸਿੰਘ ਖਾਲਸਾ ਨੂੰ 8 ਮਹੀਨੇ ਤੋਂ ਉੱਪਰ ਹੋ ਗਿਆ। ਇੰਨੀ ਠੰਡ ਦੇ ਵਿੱਚ, ਫਿਰ ਬਾਅਦ ਦੇ ਵਿੱਚ ਇੰਨੀ ਅੰਤਾਂ ਦੀ ਗਰਮੀ ਪੈ ਰਹੀ ਹੈ, ਇਸ ਟਾਵਰ ਤੇ ਬੈਠੇ ਨੇ ਭਾਈ ਗੁਰਜੀਤ ਸਿੰਘ। ਜੋ ਤੁਸੀਂ ਟਾਵਰ ਦੇਖ ਰਹੇ ਹੋ, ਇਸ ਟਾਵਰ ਤੇ ਬੈਠੇ ਨੇ। ਬਹੁਤ ਜ਼ਿਆਦਾ ਜਿਹੜੀ ਹਾਲਤ ਆ ਉਹਨਾਂ ਦੀ ਨਾਜ਼ੁਕ ਹੋ ਚੁੱਕੀ ਹੈ। ਪਰ ਜਿੰਨੇ ਵੀ ਇੱਥੇ ਆਪਣੀਆਂ ਸਿੱਖ ਸੰਗਤਾਂ ਪਹੁੰਚਦੀਆਂ ਨੇ, ਸਭ ਦਾ ਇਹੀ ਕਹਿਣਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਵੀ ਜਲਦ ਤੋਂ ਜਲਦ ਇਹ ਕਾਨੂੰਨ ਬਣੇ ਵੀ ਕੋਈ ਵੀ ਬੇਅਦਬੀ ਨਾ ਕਰ ਸਕੇ। ਸੋ ਇਸੇ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਖਾਲਸਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਗੱਲਬਾਤ ਇੱਥੇ।
ਸ਼ਹਿਰ ਸਮਾਣੇ ਪੁਰਾਣੀ ਤਹਿਸੀਲ ਹੈ ਜਿਹੜੀ, ਉੱਥੇ ਮੋਰਚਾ ਭਾਈ ਗੁਰਜੀਤ ਸਿੰਘ ਨੇ ਜਿਹੜਾ ਲਾ ਰੱਖਿਆ, ਦਿਨ ਰਾਤ ਇੱਕ ਕਰਕੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਾਬਾ ਜੀ ਨੇ, ਆਪਾਂ ਕੱਲੀ ਕੱਲੀ ਗੱਲਬਾਤ ਸਾਰੀ ਸਾਂਝੀ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਬਾਬਾ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਬਾਬਾ ਗੁਰਦੀਪ ਸਿੰਘ ਭੁੱਲਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਗੁਰਦਾਸਪੁਰ ਛੋਟੇ ਘੁੰਮਣ ਸੰਤ ਬਾਬਾ ਹਜ਼ਾਰਾ ਸਿੰਘ ਜੀ ਮਹਾਂਪੁਰਸ਼ਾਂ ਦੇ ਡੇਰੇ ਤੋਂ, ਉਦੋਂ ਨਗਰ ਸਾਡਾ, ਤੇ ਮੈਂ ਹੁਸ਼ਿਆਰਪੁਰ ਗ੍ਰੰਥੀ ਡਿਊਟੀ ਕਰਦਾ ਸੀ। ਉੱਥੋਂ ਛੱਡ ਕੇ ਇੱਥੇ ਸੇਵਾ ਲੱਗੀ ਆ। 2 ਮਹੀਨੇ ਤਕਰੀਬਨ ਲਗਾਤਾਰ ਇੱਥੇ ਸੇਵਾ ਕਰ ਰਿਹਾ। ਤੇ ਬੇਨਤੀ ਮੈਂ ਇਹੀ ਕਰਦਾ ਸਾਰੇ ਗ੍ਰੰਥੀਆਂ ਨੂੰ, ਅੱਗੇ ਵੀ ਬੇਨਤੀ ਕੀਤੀ ਸੀ ਕਿ ਸਾਰੇ ਇਕਮੁੱਠ ਹੋ ਕੇ ਇੱਥੇ ਜੁੜ ਜਾਈਏ, ਸਾਰੇ ਗ੍ਰੰਥੀ ਇੱਥੇ ਪਹੁੰਚ ਜਾਈਏ, ਕਿਉਂਕਿ ਅਸੀਂ ਸਾਰੇ ਗ੍ਰੰਥੀਆਂ ਦਾ ਰੋਜੀ ਰੋਟੀ ਇਹੋ ਹੀ ਹੈ ਗੁਰੂ ਗ੍ਰੰਥ ਸਾਹਿਬ ਨਾਲ ਹੀ। ਕੋਈ ਪਾਠ ਕਰਦਾ, ਕੋਈ ਸਹਿਜ ਪਾਠ ਕਰਦਾ। ਇੱਥੇ ਵੀ ਇਹੀ ਤਕਰੀਬਨ ਚੌਥਾ ਪੰਜਵਾਂ ਸਹਿਜ ਪਾਠ ਸ਼ੁਰੂ ਹੋ ਰਿਹਾ, ਚੱਲ ਰਿਹਾ, ਸਤਿਗੁਰੂ ਜੀ ਕਿਰਪਾ ਕਰਨ। ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਪਹੁੰਚੋ, ਤੇ ਨਾਲ ਨਹੀਂ ਇੱਥੇ ਪਹੁੰਚ ਸਕਦੇ, ਘਰ ਬੈਠੇ ਹੀ ਪਰਮੇਸ਼ਰ ਦਾ ਨਾਮ ਲੈ ਕੇ ਇੱਕ ਮੂਲ ਮੰਤਰ ਦਾ ਜਾਪ ਕਰਕੇ ਤੇ ਗੁਰਮੰਤਰ ਦਾ ਜਾਪ ਕਰਕੇ ਉਸ ਨਾਂ ਦੀ ਅਰਦਾਸ ਕਰ ਸਕਦੇ ਅਸੀਂ। ਉਹ ਨਾਲੇ ਮੋਰਚਾ ਸਾਡਾ ਫਤਿਹ ਹੋਵੇ, ਉਹ ਜੈਕਾਰੇ ਲਾਉਂਦਾ ਵੀ ਥੱਲੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋਰ ਟੀਵੀ ਨਿਊਜ਼ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਗ੍ਰੰਥੀ ਸਿੰਘਾਂ ਨੂੰ, ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਸਾਰੇ ਹੀ ਜੇ ਇੱਥੇ ਨਹੀਂ ਪਹੁੰਚਦੇ ਤਾਂ ਘਰ ਬੈਠੇ ਅਰਦਾਸ ਕਰ ਸਕਦੇ ਤੁਸੀਂ।
ਦੇਖੋ, ਸਾਡੇ ਸ਼ਹਿਰ ਸਮਾਣੇ ਦੇ ਨੇੜੇ ਤੇੜੇ ਬਹੁਤ ਅਜੇ ਤੱਕ ਗ੍ਰੰਥੀ ਸਿੰਘ ਇੱਥੇ ਤੱਕ ਨਹੀਂ ਪਹੁੰਚੇ। ਮੈਂ ਗੱਲ ਸੁਣਨ ਸਾਰ ਹੀ ਹੈਰਾਨ ਹੋ ਗਿਆ ਵੀ ਇੱਕ ਗੁਰਦਾਸਪੁਰ ਤੋਂ ਬਾਬਾ ਜੀ ਗ੍ਰੰਥੀ ਸਿੰਘ ਆਪਣੀ ਸੇਵਾ ਹੀ ਛੱਡ ਕੇ ਇੱਥੇ ਆ ਗਏ, ਨਿੱਕੇ ਘੁੰਮਣਾ ਤੋਂ ਆਏ ਨੇ। ਤੇ ਕਮਾਲ ਦੀ ਗੱਲ ਆ, ਜਿਹਨੂੰ ਗੁਰੂ ਨਾਲ ਪਿਆਰ ਹੋਵੇ, ਉਹ ਕਹਿੰਦੇ ਸੱਤ ਸਮੁੰਦਰ ਵੀ ਪਾਰ ਚਲਾ ਜਾਂਦਾ। ਅੱਜ ਉਹ ਗੱਲ ਸੱਚ ਕਰਕੇ ਇਹਨਾਂ ਨੇ ਦਿਖਾਈ ਆ। ਤੇ ਸਾਡੇ ਨਾਲ ਹੋਰ ਵੀ ਬਾਬਾ ਜੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਮੋਰਚੇ ਬਾਰੇ? ਤੁਸੀਂ ਵੀ ਮੰਨ ਲਓ ਵੀ ਆਪਣੇ ਏਰੀਏ ਦੇ ਬਹੁਤ ਜ਼ਿਆਦਾ ਸਿੰਘ ਘੱਟ ਇੱਥੇ ਪਹੁੰਚਦੇ ਆ।
ਸੋ ਮੈਂ ਸਾਰੇ ਰਾਗੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ, ਜਿੰਨੇ ਵੀ ਸੇਵਾ ਨਿਭਾਉਂਦੇ ਨੇ ਸਮਾਣੇ ਸ਼ਹਿਰ ਦੇ ਵਿੱਚ, ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿੰਨੇ ਵੀ ਗ੍ਰੰਥੀ ਨੇ, ਬਾਬਾ ਜੀ ਨੇ ਵੀ ਦੱਸਿਆ ਕਿ ਸਾਡੀ ਰੋਜੀ ਰੋਟੀ ਇੱਥੋਂ ਹੀ ਚੱਲਦੀ ਹੈ। ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਅਸੀਂ ਜੋ ਵੀ ਆਪਾਂ ਜ਼ਿੰਦਗੀ ਦੇ ਵਿੱਚ ਐਸ਼ੋ ਆਰਾਮ ਹੰਢਾ ਰਹੇ ਹਾਂ, ਇਹ ਸਭ ਗੁਰੂ ਦਾ ਦਿੱਤਾ ਹੋਇਆ ਹੈ। ਤੇ ਇਹ ਗੁਰੂ ਵਾਸਤੇ ਮੋਰਚਾ ਲੱਗਿਆ ਹੈ। ਭਾਈ ਗੁਰਜੀਤ ਸਿੰਘ ਜੀ 8 ਮਹੀਨੇ ਦੇਖੋ, 400 ਫੁੱਟ ਉੱਪਰ ਟਾਵਰ ਤੇ ਬਹਿ ਕੇ ਸੰਘਰਸ਼ ਕਰ ਰਹੇ ਨੇ। ਅਸੀਂ ਤੇ ਇੱਥੇ ਬਹਿ ਕੇ, ਨੀਚੇ ਬਹਿ ਕੇ ਉਹਨਾਂ ਦਾ ਸਾਥ ਹੀ ਦੇਣਾ। ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਇਸ ਮੋਰਚੇ ਦੇ ਵਿੱਚ ਹਾਜ਼ਰੀਆਂ ਭਰੋ ਤੇ ਆਪਣਾ
ਸਾਡੇ ਨਾਲ ਅੱਗੇ ਪ੍ਰਧਾਨ ਸਾਹਿਬ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ।
ਪ੍ਰਧਾਨ ਸਾਹਿਬ ਜੀ, ਕਿਵੇਂ ਆ ਹੁਣ ਭਾਈ ਸਾਹਿਬ ਦੀ ਸਿਹਤ ਗੁਰਜੀਤ ਸਿੰਘ ਦੀ?
ਹਾਲਤ ਉਹਨਾਂ ਦੀ ਮਾੜੀ ਹੈ ਜੀ। ਕੱਲ ਪਰਸੋਂ ਦੀ ਗਰਮੀ ਕਰਕੇ ਬਹੁਤ ਜ਼ਿਆਦਾ ਹਾਲਤ ਮਾੜੀ ਹੈ, ਪਰ ਸਰਕਾਰ ਜਿਹੜੀ ਹੈ, ਪ੍ਰਸ਼ਾਸਨ ਜਿਹੜਾ ਹੈ, ਇਹ ਸੁਣ ਨਹੀਂ ਰਿਹਾ ਕਿਸੇ ਦੀ ਗੱਲ ਕੋਈ।
ਅੱਛਾ ਜੀ। ਤੇ
ਸਥਾਨ ਨਹੀਂ ਸੁਣਦੇ ਪਏ, ਸਾਡੀ ਸੰਗਤ ਇੱਥੇ ਨਹੀਂ ਆ ਰਹੀ। ਜੇ ਸਾਡੇ ਸਿੱਖ ਇੱਥੇ ਆਉਣ ਸਾਰੇ, ਤਾਂ ਗੁਰੂ ਘਰਾਂ 'ਚ ਵੀ ਜਾਣ ਦਾ ਤਾਂ ਹੀ ਫਾਇਦਾ, ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦਾ ਵੀ ਤਾਂ ਹੀ ਫਾਇਦਾ ਹੈ ਜੇ ਆਪਾਂ ਗੁਰੂ ਦੇ ਪ੍ਰਤੀ ਆਪਾਂ ਕੋਈ ਕਰਕੇ ਵਿਖਾਈਏ, ਕਿਉਂਕਿ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਸਮਾਣੇ ਦੇ ਵਿੱਚ, ਕੁਝ ਕੁ ਵਿੱਚ ਉਹਨਾਂ ਵਿੱਚੋਂ ਕੁਝ ਕੋਈ ਟਾਵੇਂ ਟਾਵੇਂ ਆਉਂਦੇ ਨੇ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਵੀ ਸਾਰੇ ਨਹੀਂ ਆਉਂਦੇ ਹੈਗੇ, ਪਰ ਬਹੁਤ ਘੱਟ ਆਉਂਦੇ ਨੇ। ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ। ਇੱਕ ਗੁਰੂ ਘਰ ਜਿਹੜਾ ਹੈ, ਕਿ ਕੋਈ ਵੀ ਗੁਰੂ ਘਰ ਹੈ, ਸਾਡੇ ਸਮਾਣੇ ਦੇ 30-32 ਗੁਰਦੁਆਰੇ ਨੇ, ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ। ਅਸੀਂ ਤੇ 8 ਮਹੀਨਿਆਂ ਤੋਂ ਇਹੀ ਬੇਨਤੀ ਕਰ ਰਹੇ ਹਾਂ ਸਾਰਿਆਂ ਨੂੰ ਕਿ ਪਹੁੰਚਿਆ ਕਰੋ ਭਾਈ, ਇੱਥੇ ਆਇਆ ਕਰੋ, ਸਾਰੀਆਂ ਕਮੇਟੀਆਂ ਆਇਆ ਕਰੋ, ਸਾਰੀਆਂ ਸੁਸਾਇਟੀਆਂ ਆਇਆ ਕਰੋ। ਸਾਰੀ ਸਿੱਖ ਸੰਗਤ ਨੂੰ ਸਮਝਣਾ ਚਾਹੀਦਾ ਇਹ ਗੱਲ ਦਾ।
ਆਪਾਂ ਨੂੰ ਉਮੀਦ ਹੈਗੀ ਆ ਬਾਬਾ ਜੀ ਵੀ ਛੇਤੀ ਤੋਂ ਛੇਤੀ ਆਪਾਂ ਇਹ ਮੋਰਚਾ ਜਿੱਤ ਪਾਵਾਂਗੇ, ਕਾਨੂੰਨ ਪਾਸ ਹੋ ਜਾਣਗੇ, ਲੱਗਦਾ ਕੋਈ ਉਮੀਦ?
ਤਾਂ ਭਗਵੰਤ ਮਾਨ ਨੇ ਕਿਹਾ ਹੋਇਆ 2022 ਦੇ ਵਿੱਚ, ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਹੀ ਕਿਹਾ ਹੋਇਆ ਵੀ ਇਹਦੇ ਤੇ ਸਖਤ ਕਾਨੂੰਨ ਬਣਾਵਾਂਗੇ, ਤਾਂ ਕਿਉਂ ਨਹੀਂ ਬਣਾਇਆ ਹੁਣ ਤੱਕ? ਸਾਢੇ 3 ਸਾਲ ਹੋ ਗਏ ਨੇ, ਬਣਾਉਣਾ ਚਾਹੀਦਾ ਹੈ।
ਵੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮਿਲ ਕੇ ਜਲਦ ਤੋਂ ਜਲਦ ਇਹ ਕਾਨੂੰਨ ਪਾਸ ਕਰੇ, ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਨਾ ਹੋਵੇ। ਜੇ ਕੋਈ ਦੁਸ਼ਟ ਬੇਅਦਬੀ ਕਰਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਹੀ ਗੱਲ ਨੂੰ ਲੈ ਕੇ ਭਾਈ ਗੁਰਜੀਤ ਸਿੰਘ 8 ਮਹੀਨਿਆਂ ਤੋਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਜਿਹਨੇ ਸਾਰੀ ਗਰਮੀ, ਸਾਰੀ ਠੰਡ, ਦੁਬਾਰੇ ਫੇਰ ਗਰਮੀ ਆਪਣੇ ਸਿਰ ਉੱਤੋਂ ਦੀ ਹੰਢਾ ਰਿਹਾ ਤੇ ਵਾਰ-ਵਾਰ ਜਿਹੜੀ ਉਹਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਆ। ਤੇ ਸਾਡੇ ਨਾਲ ਬਾਬਾ ਜੀ ਨੇ, ਆਪਾਂ ਉਹਨਾਂ ਨਾਲ ਵੀ ਦੋ ਗੱਲਾਂ ਕਰਦੇ ਆ। ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਭਾਈ ਗੁਰਜੀਤ ਸਿੰਘ ਜੀ ਬਾਰੇ, ਸਿਹਤ ਬਾਰੇ?
ਭਾਈ ਗੁਰਜੀਤ ਸਿੰਘ ਜੀ ਦੀ ਸਿਹਤ ਵੇਖੋ ਜੀ, ਬਹੁਤ ਜ਼ਿਆਦਾ ਦਿਨੋਂ ਦਿਨ ਹੀ ਖਰਾਬ ਹੁੰਦੀ ਜਾ ਰਹੀ ਹੈ। ਬੜੀ ਨਾਜ਼ੁਕ ਸਥਿਤੀ ਹੈ ਇਹ। ਇਹ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਹੈ ਤੇ ਸਾਡੀ ਸਮੂਹ ਨਾਨਕ ਨਾਮ ਲੇਵਾ ਜਿੰਨੀ ਵੀ ਸੰਗਤ ਹੈ, ਸਾਰੇ ਗੁਰਸਿੱਖ ਜਿੱਥੇ ਜਿੱਥੇ ਵੀ ਵੱਸਦੇ ਨੇ ਬਾਹਰਲੇ ਮੁਲਕਾਂ 'ਚ, ਇੱਥੇ ਸਾਡੇ ਪੰਜਾਬ ਦੇ ਵਿੱਚ ਜਿੱਥੇ ਵੀ ਗੁਰਸਿੱਖ ਬੈਠੇ ਨੇ, ਸਾਰਿਆਂ ਨੂੰ ਆਪਣੇ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦੇਣਾ ਚਾਹੀਦਾ ਹੈ। ਜਿਹੜੀ ਸੰਗਤ ਇੱਥੇ ਨੇੜੇ ਦੀ ਹੈ, ਉਹਨਾਂ ਨੂੰ ਇੱਥੇ ਮੋਰਚੇ ਦੇ ਵਿੱਚ ਪਹੁੰਚਣਾ ਚਾਹੀਦਾ ਹੈ, ਕਿਉਂਕਿ
ਆਹ ਦੇਖੋ ਜੀ।
ਹੂੰ ਹੂੰ
ਬਾਬਾ ਜੀ।
ਹਾਂਜੀ।
ਆਹ ਦੇਖੋ।
ਕੁਛ ਨਹੀਂ ਕਰਦੇ ਪਏ।
ਨਾ, ਬੋਲਦੇ ਹੀ ਨਹੀਂ ਪਏ।
ਖਾਲਸਾ ਜੀ।
ਬਾਬਾ ਜੀ ਹਾਲੋ।
ਵਾਹਿਗੁਰੂ।
ਬਾਬਾ ਜੀ, ਆ ਗੁਰਪ੍ਰੀਤ ਦਾ ਫੋਨ ਆਇਆ ਬਾਬਾ ਜੀ।
ਵਾਹਿਗੁਰੂ।
ਬਾਬਾ ਜੀ।
ਵਾਹਿਗੁਰੂ।
ਗੁਰਪ੍ਰੀਤ ਦਾ ਫੋਨ ਬਾਈ, ਬਾਬਾ ਜੀ, ਗੁਰਪ੍ਰੀਤ ਦਾ ਫੋਨ ਆਇਆ, ਕਰਿਓ ਗੱਲ। ਗੱਲ ਹੀ ਨਹੀਂ ਕਰਦੇ ਪਏ।
ਚਲੋ ਕੋਈ ਨਹੀਂ, ਸਿਰ ਪਿੰਡਾ ਕਿੰਨਾ ਕੁ ਗਰਮ ਹੈ ਮੱਥਾ ਤੇ ਤਪਿਆ ਪਿਆ।
ਹਾਂ। ਸਿਰ ਤੋਂ ਪਿਆ ਪਿਆ। ਸਿਰ ਵੀ।
ਚਲੋ ਕੋਈ ਨਹੀਂ, ਤੁਸੀਂ ਕਰੋ ਥੋੜਾ ਬਹੁਤਾ ਉਪਚਾਰ ਜੋ ਹੋ ਸਕਦਾ, ਮੈਂ ਭੇਜਦਾ ਵਾਂ ਥੱਲਿਓਂ। ਹੈਂ।
ਚੰਗਾ ਜੀ।
ਹਾਂਜੀ। ਹਾਂਜੀ।
ਠੀਕ ਹੈ।
ਠੀਕ।
ਤੁਸੀਂ ਦੇਖਿਆ ਮੌਕੇ ਦੀਆਂ ਤਸਵੀਰਾਂ, ਜਿੱਥੇ ਭਾਈ ਗੁਰਜੀਤ ਸਿੰਘ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ। ਅਗਲੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸ਼ਹਿਰ ਸਮਾਣੇ ਦੀਆਂ ਨੇ, ਜਿੱਥੇ ਸੜਕੀ ਹਾਦਸੇ ਦੇ ਵਿੱਚ ਬੱਚੇ ਆਪਣੀ ਜਾਨ ਗਵਾ ਚੁੱਕੇ। ਉਹਨਾਂ ਦੀ ਯਾਦ ਵਿੱਚ 7 ਐਂਬੂਲੈਂਸਾਂ ਸ਼ਹਿਰ ਸਮਾਣੇ ਨੂੰ ਦਿੱਤੀਆਂ ਗਈਆਂ ਨੇ। ਸੋ ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਰਹੋ ਸਾਡੇ ਜੋਰ ਟੀਵੀ ਨਿਊਜ਼ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਸਾਡੇ ਦਿੱਤੇ ਹੋਏ ਸਕਰੀਨ ਵਾਲੇ ਨੰਬਰ ਤੇ ਜ਼ਰੂਰ ਭੇਜੋ। ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਹੋਵੇ, ਸਾਨੂੰ ਤੁਸੀਂ ਬੁਲਾ ਵੀ ਸਕਦੇ ਹੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।